ਮਹਾਰਾਜ ਜੀ ਮ ਸੱਚੇ ਪਾਤਸ਼ਾਹ ਜਾ ਰਹੇ ਆ ਮਟਿੰਡੇ ਕੋ ਬਸ ਦੇ ਵਿਚ ਬਚਪਨ ਦੇ ਵਿੱਚ ਮਾੜਾ ਮਹਾਰਾਜ ਪਾਕੇ ਰੱਖਦੇ ਸੀ ਛੋਟੀ ਖੁਣੀ ਰੱਖਦੇ ਸੀ 34 ਸਾਲੇ ਮਹਾਰਾਜ ਜੀ ਤਾਂ ਕਦੇ ਦੋ ਕਈ ਤਿੰਨ ਨਾਲ ਸੰ ਬੱਚੇ ਨਾਲ ਸੀ ਉਹ ਬਸ ਚੜਾ ਲੈਣੇ ਤਾਂ ਉਥੇ ਕਿ ਨਿਰਪਰ ਰੋਣ ਵੇਸ ਜੇ ਡਰਾਈਵਰ ਸੀ ਉਹ ਉਹਨੇ ਬਸ ਚ ਰੋ ਕਿ ਨਾ ਕੰਡਕਟਰ ਨੇ ਮਹਾਰਾਜ ਨੂੰ ਧਾਰ ਦਿੱਤਾ ਬੱਸ ਹੋ ਗਈ ਬੰਦ ਤਾਂ ਬੜੀ ਜੋਰ ਲਈ ਬੱਸ ਚਾਰਨਾ ਹੋਏ ਉਹ ਡਰਾਈਵਰ ਨੇ ਕਨੈਕਟਰ ਨੂੰ ਪਤਾ ਕੀ ਕਿਹਾ ਕਹਿੰਦੇ ਆ ਕੇ ਚਲਾ ਲਿਆ ਆਪਣੀ ਮਾਨੂਨ ਕਹਿੰਦੇ ਜਿਹਨਾਂ ਨੂੰ ਉਤਾਰਿਆ ਕੋਈ ਮਾਹਪੁਰਖ ਆ ਉਹ ਕਨੈਕਟਰ ਕੇ ਅੱਗੇ ਮਹਾਰਾਜ ਅੱਗੇ ਹੋਲੇ ਤਾਂ ਕਨੈਕਟਰ ਦੀ ਕੀ ਜਰਤ ਸੀ ਤਿੰਨ ਲੋਕ ਦੇ ਮਾਲਕ ਨੂੰ ਫੜ ਲੈਂਦਾ ਤਾਂ ਡਰਾਈਵਰ ਉੱਤਰਿਆ ਉਹਨਾਂ ਨੇ ਸਾਨੂੰ ਰਿਸ਼ਤੇਦਾਰਾਂ ਨੇ ਬਚਨ ਦੱਸਿਆ ਬਾਬਾ ਜੀ ਦਾ ਕਹਿੰਦੇ ਉਹਨੇ ਬੇਨਤੀ ਕੀਤੀ ਮਹਾਰਾਜ ਬੇਨਤੀ ਹੈ ਬਾਬਾ ਜੀ ਆ ਕੇ ਉਹਨੇ ਗੋਦੀ ਚੱਕਿਆ ਅੱਗੇ ਤੁਹਾਨੂੰ ਪਤਾ ਬੱਸਾਂ ਦੇ ਵਿੱਚ ਅੰਦਰ ਬਰਨਰਟ ਇੰਜਨ ਹੁੰਦਾ ਸੀ ਉਹਨੇ ਉੱਥੇ ਆਪਣਾ ਜਿਹੜਾ ਡਰਾਈਵਰ ਕੋਲ ਡੱਬੀ ਵਾਲਾ ਪਰਨਾ ਸੀ ਉਹ ਬਿਠਾਇਆ ਮਹਾਰਾਜ ਨੂੰ ਕੋਲ ਬਿਠਾਇਆ ਗੱਡੀ ਜਿਹੜੀ ਸਟਾਰਟ ਬਾਬਾ ਜੀ ਕਹਿੰਦੇ ਨਾਂ ਕਿਹਾ ਉਹਨਾਂ ਨੂੰ ਦੱਸਣਾ ਗੁਰਚਰਨ ਸਿੰਘ ਨੇ ਮੈਨੂੰ ਜਨਮ ਨਾਂ ਬਿਸਰ ਗਿਆ ਕਿਹੜੀ ਪਿੰਡ ਦਾ ਸੀ ਮਹਾਰਾਜ ਕਹਿੰਦੇ ਤੇਰੇ ਕੋਲ ਬਹੁਤ ਟਰੱਕ ਬਹੁਤ ਬੱਸਾਂ ਹੋਣਗੀਆਂ ਉਹ ਕਹਿੰਦੇ ਮਾਰੋ ਮੇਰੀ ਤਨਖਾਹ ਦਾ 1000 ਰੁਪਏ ਨਾ ਕਹਿੰਦੇ ਇਹਨਾਂ ਕਿਹ ਸੱਤ ਬਚਨ ਤਿੰਨ ਵਾਰ ਸੱਤ ਬਚਨ ਖਵਾ ਉਸ